Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਕੁਝ ਹੀ ਸਮੇਂ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਹੋ ਜਾਊਗਾ। ਇਸ ਨੂੰ ਲੈ ਕੇ ਸਾਰੀਆਂ ਪਾਰਟੀਆਂ ਵੱਲੋਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਤੇ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ ਤੇ ਉਹਨਾਂ ਨੇ ਵੀ ਕੁਝ ਸੀਟਾਂ ਤੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਤੇ ਅਸੀਂ ਹੁਣ ਗੱਲ ਕਰਾਂਗੇ ਜਲੰਧਰ ਦੀ। ਜਲੰਧਰ ਦੀ ਲੋਕ ਸਭਾ ਸੀਟ ਦੇ ਉੱਤੇ ਤਿੰਨ ਉਮੀਦਵਾਰਾਂ ਦੇ ਨਾਮ ਦੀ ਚਰਚਾ ਕੀਤੀ ਜਾ ਰਹੀ ਹੈ। ਉਸ ਚਰਚਾ ਦੇ ਵਿੱਚ ਜੇ ਗੱਲ ਕਰੀਏ, ਸਭ ਤੋਂ ਪਹਿਲਾ ਨਾਮ ਆਉਂਦਾ ਹੈ ਰੋਬਿਨ ਸਾਂਪਲਾ ਦਾ। ਰੋਬਿਨ ਸਾਂਪਲਾ ਇੱਕ ਨੌਜਵਾਨ ਨੇਤਾ ਨੇ ਤੇ ਪਿਛਲੇ ਪੰਦਰਾਂ ਸਾਲ ਤੋਂ ਰਾਜਨੀਤੀ ਵਿੱਚ ਸਰਗਰਮ ਨੇ ਤੇ ਵਿਜੇ ਸਾਂਪਲਾ ਦੇ ਭਤੀਜੇ ਹਨ। ਉਹਨਾਂ ਦੀ ਗੱਲ ਕਰੀਏ ਤੇ ਉਹ ਇੱਕ ਬੇਦਾਗ ਤੇ ਨੌਜਵਾਨ ਨੇਤਾ ਨੇ ਤੇ ਭਾਰਤੀ ਜਨਤਾ ਪਾਰਟੀ ਨੂੰ ਉਮੀਦ ਹੈ ਕਿ ਉਹ ਇੱਕ ਖਰੇ ਉਮੀਦਵਾਰ ਉਤਰਨਗੇ। ਤੇ ਇਸ ਨੂੰ ਲੈ ਕੇ ਅਸੀਂ ਲੋਕਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹ ਜਲੰਧਰ ਲੋਕ ਸਭਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਕੀ ਰੋਬਿਨ ਸਾਂਪਲਾ ਨੂੰ ਪਸੰਦ ਕਰਦੇ ਨੇ ਜਾਂ ਨਹੀਂ।
ਹਾਂਜੀ, ਰੋਬੀ ਸਾਂਪਲਾ ਜੀ ਬਹੁਤ ਵਧੀਆ ਬੰਦੇ ਜੀ, ਬਹੁਤ ਵਧੀਆ, ਹਰ ਬੰਦੇ ਨਾਲ ਚੱਲਣ ਵਾਲੇ ਆ ਜੀ, ਹਰ ਧਰਮ ਦੇ ਨਾਲ ਚੱਲਣ ਵਾਲੇ ਆ ਜੀ। ਰੋਬੀ ਸਾਂਪਲਾ ਸ਼ੁਰੂ ਤੋਂ ਸੇਵਾ ਬੀਜੇਪੀ ਦੀ ਕਰਨ ਵਾਲੇ ਆ ਜੀ।
ਰੋਬਿਨ ਭਾਜੀ ਬਾਰੇ ਮੈਂ ਇੱਕ ਬਹੁਤ ਹੀ ਖਾਸ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ, ਕਿਉਂਕਿ ਜੇ ਅਸੀਂ ਪੋਲੀਟੀਕਲੀ ਇਸ ਮੁੱਦੇ ਦੇ ਉੱਪਰ ਗੱਲ ਕਰੀਏ ਤੇ ਪੋਲੀਟਿਕਸ ਦੇ ਵਿੱਚ ਕੀ ਹੁੰਦਾ ਕਿ ਅਸੀਂ ਕਿਸੇ ਵੀ ਬੰਦੇ ਦੇ ਉੱਪਰ ਨਾ ਜਦੋਂ ਅਸੀਂ ਉਹਨੂੰ ਦੇਖਣਾ ਵੀ ਉਹ ਕਿਸ ਤਰ੍ਹਾਂ ਦਾ ਉਮੀਦਵਾਰ ਆ ਜਾਂ ਉਹ ਕਿਸ ਤਰ੍ਹਾਂ ਦਾ ਕੰਮ ਕਰਦਾ ਜਾਂ ਕਿਸ ਤਰ੍ਹਾਂ ਦੀ ਉਹਦੀ ਸੋਚ ਹੈ। ਉਹ ਦੇਖੋ, ਬੰਦੇ ਦੀ ਕੁਆਲਿਟੀਜ਼ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਇੱਕ ਉਹਦੀ ਪ੍ਰੋਫਾਈਲ, ਇੱਕ ਉਹਦਾ ਕਰੈਕਟਰ। ਪ੍ਰੋਫਾਈਲ ਦੇ ਵਿੱਚ ਉਹਦੇ ਵਿੱਚ ਕੀ ਹੁੰਦਾ ਕਿ ਉਸ ਬੰਦੇ ਦਾ ਕੀ ਸਿਸਟਮ ਹੈ, ਕਿੱਦਾਂ ਉਹ ਕੰਮ ਕਰਦਾ ਹੈ, ਕੀ ਉਹ ਕ- ਚਾਹੁੰਦਾ ਵੇ, ਕੀ ਉਹਦੀ ਸੋਚ ਹੈ, ਉਹ ਚੀਜ਼ਾਂ ਪਤਾ ਲੱਗਦੀਆਂ ਨੇ। ਲੇਕਿਨ ਜਿਹੜਾ ਕਰੈਕਟਰ ਹੁੰਦਾ ਵੇ, ਉੱਥੋਂ ਪਤਾ ਲੱਗਦਾ ਕਿ ਉਹ ਬੰਦੇ ਦੀ ਅੰਦਰਲੀ ਵਿਚਾਰਧਾਰਾ, ਉਹ ਬੰਦੇ ਦੀ ਸੋਚ, ਉਹ ਬੰਦਾ ਕਿਸੇ ਨਾਲ ਕਿੱਦਾਂ ਖੜਾ ਹੁੰਦਾ ਵੇ ਜਾਂ ਉਹ ਬੰਦਾ ਸੋਸ਼ਲ ਦੇ ਵਿੱਚ ਆਪਣੇ ਕਿਸ ਤਰ੍ਹਾਂ ਕਿਸੇ ਨਾਲ ਵਿਚਰਦਾ ਵੇ ਜਾਂ ਕਿਸੇ ਨਾਲ ਕਿੱਦਾਂ ਆਪਣੇ ਰਿਲੇਸ਼ਨ ਡਿਵੈਲਪ ਕਰਦਾ ਵੇ। ਅਸੀਂ ਉਹ ਚੀਜ਼ ਉਹਨਾਂ 'ਚ ਦੇਖੀ ਹੈ। ਉਹ ਉਹਨਾਂ ਦੀ ਸਭ ਤੋਂ ਵੱਡਾ ਪਲੱਸ ਪੁਆਇੰਟ ਹੈ ਕਿ ਉਹ ਬਹੁਤ ਹੀ ਆਪਣੇ ਕਰੈਕਟਰ ਦੇ ਵਿੱਚ ਡਾਊਨ ਟੂ ਅਰਥ ਬੰਦੇ ਨੇ ਔਰ ਉਹਨਾਂ ਦੇ ਵਿੱਚ ਲੀਡਰਸ਼ਿਪ ਵੀ ਇੰਨੀ ਸਟਰੋਂਗ ਹੈ ਕਿ ਉਹ ਡਿਸੀਜਨ ਮੇਕਰ ਨੇ। ਉਹ ਕਦੀ ਵੀ ਅੱਜ ਤੱਕ ਉਹਨਾਂ ਨੇ ਇਹ ਨਹੀਂ ਕਿਹਾ ਵੀ ਜੇ ਕੋਈ ਗਲਤ ਹੈ ਤੇ ਉਹ ਗਲਤ ਨੂੰ ਗਲਤ ਕਹਿੰਦੇ ਨੇ, ਜੇ ਕੋਈ ਠੀਕ ਹੈ ਤੇ ਉਹਦੇ ਨਾਲ ਉਹ ਡਟ ਕੇ ਖੜੇ ਨੇ, ਜਿਹੜੀ ਚੀਜ਼ ਸਾਨੂੰ ਉਹਨਾਂ 'ਚ ਬਹੁਤ ਅੱਛੀ ਲੱਗਦੀ ਹੈ।
ਹਾਂਜੀ ਹਾਂਜੀ ਜੀ, ਉਹਨਾਂ ਨੂੰ ਦੇਣੇ ਚਾਹੀਦਾ ਹੈ ਜੀ, ਉਮੀਦਵਾਰ ਬਣਾਉਣੇ ਚਾਹੀਦਾ ਵਾ। ਬਹੁਤ ਅੱਛੇ ਹੈਗੇ ਆ, ਹਰ ਕੰਮ 'ਚ ਖੜ੍ਹੇ ਹੁੰਦੇ ਆ, ਜਦੋਂ ਜ਼ਰੂਰਤ ਪੈਂਦੀ ਆ ਆਉਂਦੇ ਆ। ਕੋਸ਼ਿਸ਼ ਇਹੀ ਹੁੰਦੀ ਹੈ ਉਹਨਾਂ ਦੀ ਕਿ ਹਰ ਇੱਕ ਦੀ ਮਦਦ ਕੀਤੀ ਜਾਵੇ।
ਬਿਲਕੁਲ ਕਰਨਾ ਚਾਹੀਦਾ ਜੀ, ਯੂਥ ਨੇਤਾ ਨੂੰ ਅੱਗੇ ਆਉਣਾ ਚਾਹੀਦਾ ਹੈ। ਰਾਜ ਵਾਸਤੇ ਅੱਗੇ ਕੰਮ ਕਰਨ ਆ ਕੇ ਵਧੀਆ। ਪਬਲਿਕ ਬਹੁਤ ਤੰਗ ਹੈਗੀ ਹੈ, ਲਾਅ ਐਂਡ ਆਰਡਰ ਜ਼ੀਰੋ ਜਾ ਰਿਹਾ ਹੈ। ਯੂਥ ਨੇਤਾ ਅੱਗੇ ਆਉਣਗੇ ਤਾਂ ਹੀ ਗੱਲ ਬਣੇਗੀ।
ਇਹ ਬਹੁਤ ਵਧੀਆ ਉਮੀਦਵਾਰ ਏ। ਇਹ ਹਰ ਕਿਸੇ ਨੂੰ ਮਿਲਦੇ ਆ ਅਤੇ ਆਪਣੇ ਛੋਟੇ ਭੈਣ ਭਰਾ, ਮਤਲਬ ਕਿ ਫੈਮਿਲੀ ਮੈਂਬਰ ਐਜ਼ ਮਿਲਦੇ ਨੇ। ਇਹਦਾ ਨਾਂ ਸਭ ਤੋਂ ਵਧੀਆ ਮੈਨੂੰ ਇਹ ਲੱਗਾ ਕਿ ਮੈਂ ਇਹਨਾਂ ਨੂੰ ਇੱਕ ਦੋ ਵਾਰੀ ਮਿਲਿਆ। ਇਹ ਹਰ ਇੱਕ ਬੰਦੇ ਨੂੰ ਛੋਟਾ ਭਰਾ ਇੱਦਾਂ ਕਰਕੇ ਬੁਲਾਉਂਦੇ ਨੇ।
ਅਤੇ ਇਹਨਾਂ ਨੂੰ ਜਲੰਧਰ ਦੇ ਵਿੱਚ ਸੀਟ ਦੇ ਦਾਅਵੇ ਹੰਡਰਡ ਪਰਸੈਂਟ ਬੰਦੇ ਨੇ ਅਤੇ ਇਹ ਬਹੁਤ ਕੰਮ ਕਰਾਉਂਦੇ ਨੇ ਐਸੀ ਭਾਈਚਾਰੇ ਦੇ। ਅਤੇ ਜਿਹਦਾ ਕਿ ਇਹ ਕਿ ਬਹੁਤ ਸਾਰੇ ਜਿੱਦਾਂ ਫੰਕਸ਼ਨਾਂ 'ਤੇ ਪੰਦਰਾਂ ਅਗਸਤ, ਛੱਬੀ ਜਨਵਰੀ 'ਤੇ ਬੱਚਿਆਂ ਨੂੰ ਕਾਪੀ, ਪੈਨ, ਪੈਨਸਲਾਂ ਵੰਡ ਕੇ ਫਲੈਗ ਕਰਦੇ ਨੇ, ਸਾਰਿਆਂ ਨੂੰ ਵੰਡਦੇ ਨੇ, ਬੱਚਿਆਂ ਨੂੰ ਬਹੁਤ ਕੰਮ ਕਰਾਉਂਦੇ ਨੇ। ਅਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਰੋਬਿਨ ਭਾਈ ਨੂੰ ਸੀਟ ਮਿਲਣੀ ਚਾਹੀਦੀ ਜਲੰਧਰ।
ਤੁਸੀਂ ਸੁਣਿਆ ਕਿ ਅਸੀਂ ਜਦੋਂ ਜਲੰਧਰ ਦੇ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਦੀ ਵੀ ਪਸੰਦ ਰੋਬਿਨ ਸਾਂਪਲਾ ਹੈ। ਉਹਨਾਂ ਦਾ ਕਹਿਣਾ ਕਿ ਉਹ ਇੱਕ ਬੇਦਾਗ ਤੇ ਨੌਜਵਾਨ ਨੇਤਾ ਹਨ ਤੇ ਉਹਨਾਂ ਨੂੰ ਜ਼ਰੂਰ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਐਲਾਨਿਆ ਜਾਣਾ ਚਾਹੀਦਾ। ਹੁਣ ਦੇਖਣਾ ਇਹ ਹੋਏਗਾ ਕਿ ਭਾਰਤੀ ਜਨਤਾ ਪਾਰਟੀ ਰੋਬਿਨ ਸਾਂਪਲਾ ਨੂੰ ਜਲੰਧਰ ਤੋਂ ਉਮੀਦਵਾਰ ਐਲਾਨਦੀ ਹੈ ਜਾਂ ਨਹੀਂ। ਕੈਮਰਾਮੈਨ ਪ੍ਰਥਮ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।